ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਪੇਜ ਤੇ। ਭਰਾਵੋ, ਅੱਜ ਬੁੱਧਵਾਰ ਮੰਡੀ ਤੇ ਆਪਾਂ ਆਏ ਸੀਗੇ, ਖੜੇ ਆ ਬਾਈ ਮਨਜਿੰਦਰ ਸਿੰਘ ਫਿੱਡੇ ਕੋਲੇ। ਹੋਰ ਫਿਰ ਕੀ ਹਾਲ ਹੈ ਵੀਰੇ?
ਵਧੀਆ ਬਾਈ।
ਠੀਕ ਠਾਕ। ਪਹਿਲਾਂ ਤਾਂ ਵਧਾਈਆਂ ਬਾਈ ਨੂੰ, ਵਧਾਈਆਂ ਦੇ ਦਿਓ। ਬਾਈ ਨੇ ਅੱਜ ਸ਼ਰਾਧਾਂ ਦੇ ਵਿੱਚ ਹੀ ਦੋ ਟਰੈਕਟਰ ਵੇਚਤੇ। ਕਿਹੜੇ ਕਿਹੜੇ ਵੇਚੇ ਬਾਈ, ਆਪਦੇ ਮੂੰਹੋਂ ਦੱਸੀ ਕਰਾਂ।
ਇੱਕ 11 ਮਾਡਲ 3630, ਇੱਕ 7 ਮਾਡਲ।
7 ਮਾਡਲ। ਆਲੈਂਡ ਆ ਹੁਣ ਪੀਚ ਤੇ ਆ ਹਨਾ?
ਹਾਂਜੀ।
ਵਧਾਈਆਂ ਬਾਈ ਤੈਨੂੰ।
ਤੁਹਾਨੂੰ ਬਹੁਤ ਬਹੁਤ ਜੀ।
ਭਰਾ ਸਾਡਾ, ਤੁਹਾਨੂੰ ਦੱਸ ਦਈਏ ਬਾਈ ਕਾਫੀ ਚਿਰਾਂ ਬਾਅਦ ਤਲਵੰਡੀ ਸਾਬੋ ਮੰਡੀ ਤੇ ਆਉਣ ਲੱਗਿਆ। ਬਾਈ ਹੋਰਾਂ ਦਾ ਪਿੰਡ, ਬਾਈ ਆਪਦਾ ਐਡਰੈਸ ਤੇ ਫੋਨ ਨੰਬਰ ਪਹਿਲਾਂ ਸ਼ੁਰੂ 'ਚ ਬੋਲ ਦਿਓ।
ਆਪਣਾ ਫੋਨ ਨੰਬਰ 98141 67831।
98141 67831।
67831। ਪਿੰਡ ਫਿੱਡੇ ਆਪਣਾ, ਤਲਵੰਡੀ ਭਾਈ ਕੋਲ।
ਤਲਵੰਡੀ ਭਾਈ ਕੋਲੇ।
ਹਾਂਜੀ।
ਇੱਥੋਂ ਹੋਊਗਾ 100 ਕਿਲੋਮੀਟਰ ਤੋਂ ਉੱਪਰ ਕੇ?
115 ਕਿਲੋਮੀਟਰ ਪੈ ਜਾਂਦਾ।
115 ਕਿਲੋਮੀਟਰ ਤੇ ਵੀਰੋ ਬਾਈ ਹੋਣੀ ਆਉਂਦੇ ਹੈਗੇ। ਦੇਖ ਲਓ, 115 ਕਿਲੋਮੀਟਰ ਇਹਨਾਂ ਦਾ ਪਿੰਡ ਹੈ। ਬੇਟਾ, ਤੈਨੂੰ ਆਪਦਾ ਘਰੇ ਟਰੈਕਟਰ ਵੇਚਣਾ ਵਧੀਆ ਲੱਗਦਾ ਕਿ ਮੰਡੀ ਤੇ?
ਘਰੇ ਆਪਦੀ ਥਾਂ ਵਧੀਆ ਬਾਈ, ਮੰਡੀ ਥਾਂ ਆਪਦੀ ਥਾਂ। ਜੋ ਮੰਡੀ ਆਉਣੇ ਉਹ ਸਾਰੇ ਦੇਖਦੇ ਆ ਬੰਦੇ ਕਿ ਸਾਰਿਆਂ ਦੀ ਨੌਲੇਜ ਚ ਆ ਜਾਂਦੇ ਆ ਤੇ ਕੋਲੇ ਆਹ ਟਰੈਕਟਰ ਆ।
ਬਾਈ ਕੋਈ ਚੀਜ਼ ਹੈਗੀ ਆ ਮੰਡੀ ਤੇ ਫੇਰ ਹੀ 115 ਕਿਲੋਮੀਟਰ ਤੋਂ ਆਏ ਆ ਬਾਈ ਹੁਣੀ ਤੇ ਅੱਜ ਦੋ ਟਰੈਕਟਰ ਇਕੱਠੇ ਵੇਚ ਗਏ ਆ।
ਕਿਉਂਕਿ ਅਸੀਂ ਹਰ ਮੰਡੀ ਇੱਕ ਦੋ ਟਰੈਕਟਰ ਵੇਚ ਕੇ ਜਾਂਦੇ ਹਾਂ।
ਠੀਕ ਹੈ, ਪੰਜ ਟਰੈਕਟਰ ਲੈ ਕੇ ਆਏ ਸੀਗੇ?
ਪੰਜ ਲੈ ਕੇ।
ਪੰਜ ਲੈ ਕੇ ਆਏ ਸੀ, ਪੰਜ ਚੋਂ। ਹਾਂ, ਨਹੀਂ ਬਾਈ, ਵਿੱਚ ਦੀ ਹਟ ਗਏ ਸੀ ਬਾਈ ਹੁਣੀ।
ਨਹੀਂ, ਉਹ ਤਾਂ ਚਲੋ ਲੋਕਡਾਊਨ ਹੋਣ ਕਰਕੇ ਹਟ ਤੇ ਘਰੇ ਵਿਕ ਜਾਂਦੇ ਸੀ, 20 ਸਾਲ ਹੋ ਗਏ ਇੱਕ ਜਗ੍ਹਾ।
ਮੰਡੀ ਤੇ ਨਹੀਂ ਆਉਂਦੇ ਸੀਗੇ, ਘਰੇ ਟਰੈਕਟਰ ਵਿਕੀ।
ਪੱਕਾ ਮੰਡੀ ਤੇ?
ਹਾਂ, ਪੱਕਾ ਪੱਕਾ ਜੀ।
ਠੀਕ ਹੈ, ਚਲੋ ਮੁਬਾਰਕ ਹੈ ਬਾਈ। ਕਿਹੜੇ ਕਿਹੜੇ ਟਰੈਕਟਰ ਹੁਣ ਆਪਣੇ ਕੋਲੇ?
ਹੁਣ ਆਪਣੇ ਕੋਲ ਸਪੈਸ਼ਲ ਐਡੀਸ਼ਨ ਆ 20 ਮਾਡਲ ਜੀ। 5210 ਆ, ਆਹ 3630 14 ਮਾਡਲ, ਤਿੰਨ ਰਹਿ ਗਏ ਜੀ।
ਤੇ ਘਰੇ ਕਿੰਨੇ ਖੜੇ ਆ?
ਟਰੈਕਟਰ ਘਰੇ ਹੈਗੇ ਆ ਪੰਜ ਕੁ ਜੀ।
ਠੀਕ ਹੈ ਬਾਈ, ਸ਼ੁਰੂ ਕਰਦੇ ਆ ਆਪਾਂ 3630 ਸੁਪਰ ਤੋਂ ਸਟਾਰਟ ਕਰ ਲਾ ਫਿੜਿਆ। ਇਹ ਤੋਂ ਦਿਖਾ ਕਰਾਂ ਬਾਈ ਨੂੰ ਕੱਲਾ ਕੱਲਾ ਟਰੈਕਟਰ ਜਿਹੜਾ। ਬਾਈ ਤੇਰਾ ਫੋਨ ਨੰਬਰ ਫਿੜੇ ਬੋਲ ਦੇ ਸਾਹਮਣੇ ਹੋ ਕੇ ਪਹਿਲਾਂ।
ਫੋਨ ਨੰਬਰ ਹੈਗਾ ਜੀ 98141 67831।
98141 67831।
67831। ਹਾਂਜੀ।
ਜੇ ਇੱਥੇ ਤਾਂ ਆਏ ਬੁੱਧਵਾਰ ਆਇਆ ਕਰੂੰਗਾ ਹੁਣ?
ਹਰ ਬੁੱਧਵਾਰ ਆਉਣੇ।
ਠੀਕ ਹੈ, ਜੇ ਕੋਈ ਘਰੇ ਕਿਸੇ ਨੇ ਮਿਲਣਾ ਹੋਵੇ?
ਜਦੋਂ ਮਰਜ਼ੀ ਫੋਨ ਕਰਕੇ ਆ ਸਕਦੇ।
ਇੱਕ ਗੱਲ ਦੱਸੋ ਵੀ ਸਾਰੇ ਟਰੈਕਟਰਾਂ ਦੇ ਵਿੱਚ ਪੁਰਾਣਾ ਟਰੈਕਟਰ ਵੀ ਬਾਈ ਕੱਟ ਲੈਂਦੇ ਹੋ?
ਚੰਗੀ ਕੰਡੀਸ਼ਨ ਦਾ ਕੱਢਦੇ ਆ, ਪੰਜਾਬ ਨੰਬਰ ਦਾ।
ਪੰਜਾਬ ਨੰਬਰ ਚੰਗੀ ਕੰਡੀਸ਼ਨ ਦਾ।
ਹਾਂਜੀ।
ਤੇ ਜੇ ਲੋਨ ਕਰਾ ਕੇ ਲੈਣਾ ਹੋਵੇ ਭਰਾ ਨੇ?
ਲੋਨ ਕਰਵਾ ਦਿਆਂਗੇ।
ਲੋਨ ਕਰਵਾ ਕੇ।
ਹਾਂਜੀ।
ਆਪਣਾ ਵੀ ਨੰਬਰ ਨੋਟ ਕਰ ਲਓ, 94653 62000 ਤੇ ਕਿਸੇ ਵੀ ਟਰੈਕਟਰ ਸੰਬੰਧੀ ਰੇਟ ਸੰਬੰਧੀ ਜਾਣਕਾਰੀ ਲੈ ਸਕਦੇ ਹੋ ਤੁਸੀਂ, ਟਰੈਕਟਰ ਲੋਨ ਕਰਾ ਕੇ ਖਰੀਦ ਸਕਦੇ ਹੋ। ਬਾਈ ਕੋਲੇ ਹੈਗਾ 2000 ਤੇ ਕਿਹੜਾ ਮਾਡਲ ਹੈ ਫਿਰ?
14 ਮਾਡਲ ਹੈ ਜੀ।
2014 ਮਾਡਲ ਟਰੈਕਟਰ।
ਚਾਰੇ ਟਾਇਰ ਨਵੇਂ।
ਟਰੈਕਟਰ ਚਾਰੇ ਟਾਇਰ ਨਵੇਂ, ਟਰੈਕਟਰ ਕੀ ਹੈ, ਜਮਾਂ ਨਾਗ ਦਾ ਬੱਚਾ ਹੀ ਆ ਬਾਈ।
3 ਸਪੀਡ ਟੌਪ ਮਾਡਲ ਹੈ ਜੀ।
ਬੇਟਾ, ਟੱਚਿੰਗ ਟੁਚਿੰਗ ਮਗਰਾੜਾਂ ਦੀ ਹੈਗੀ ਆ ਕਿ ਨਹੀਂ?
ਮਡਗਾੜਾਂ ਦੀ ਟੱਚਿੰਗ ਹੈਗੀ ਜੀ ਮਾੜੀ ਮੋਟੀ ਟਰੈਕਟਰ ਦੀ।
ਮਾੜੀ ਮੋਟੀ ਟੱਚਿੰਗ ਹੋਈ ਹੋਈ ਹੈ।
ਹਾਂਜੀ।
ਪੂਰਾ ਚੰਗਾ ਟਰੈਕਟਰ ਆ ਬਾਈ ਦਾ। ਆ YouTube ਜਿਹੜਾ ਪੇਜ ਹੈਗਾ ਦੇਖ ਲਓ, ਉੱਤੇ ਚੱਲਦਾ ਹੈਗਾ।
ਇਹ ਆਪਣੀ
ਆ ਰਿਮਾਂ ਰੁਮਾਂ ਦਾ ਦੇਖ ਲਓ, ਟਰੈਕਟਰ ਮਗਰਾੜਾਂ ਮਗਰੂੜਾਂ ਦਾ ਪੂਰਾ ਨਵਾਂ ਹੈ। ਬਾਡੀ ਲਾਈਨ ਦਾ ਟਰੈਕਟਰ। ਇਹ ਫਿੱਡਿਆਂ ਵਾਲੇ ਨਾ 3630 ਚ ਪਹਿਲੇ ਮਸ਼ਹੂਰ ਆ ਬਾਈ ਕਾਲਾ ਸਿੰਘ ਹੋਣੀ ਸੀਗੇ ਪਹਿਲਾਂ, ਹਰਪ੍ਰੀਤ ਹੋਣੀ ਇਹਨਾਂ ਦੇ ਨਾਲ ਆਉਂਦੇ ਤੇ ਫਿੱਡੇ ਦੇ ਨਾਲ ਲਾਲੀ ਤੇ ਜੱਗਾ ਹਨਾ?
ਹਾਂਜੀ।
ਜੱਗਾ ਬਾਹਰ ਚੱਲ ਗਿਆ ਸੀ, ਲਾਲੀ ਘਰੇ ਹੁੰਦਾ
ਲਾਲੀ ਘਰੇ ਆ। ਜੱਗਾ ਵੀ ਘਰੇ ਆ ਗਿਆ ਸੀ ਬਾਹਰ।
ਅੱਛਾ, ਆਇਆ ਹੋਇਆ।
ਹਾਂਜੀ।
ਚਲੋ ਵਧਾਈਆਂ ਬਾਈ। ਟਰੈਕਟਰ ਦੇਖ ਲਓ ਬਾਈ, ਟਰੈਕਟਰ ਇਹਨਾਂ ਦੇ ਟਰੈਕਟਰ 'ਚ ਕੋਈ ਕਮੀ ਨਹੀਂ ਹੁੰਦੀ। ਜੇ ਕੋਈ ਕਮੀ ਹੁੰਦੀ ਹੈ ਤਾਂ ਫਿਰ ਕਢਾ ਕੇ ਫੇਰ ਲਾਉਣਾ।
ਕਢਾ ਕੇ, ਕਢਾ ਕੇ।
ਟਰੈਕਟਰ ਜਮਾਂ ਨਵਾਂ, ਨਾਗ ਦਾ ਬੱਚਾ ਹੀ ਹੈ ਪੂਰਾ।
100 ਕਿਲੋਮੀਟਰ ਤੋਂ ਚੱਲ ਕੇ ਆਉਂਦੇ ਆ ਯਾਰ, ਇਹ ਕਿਹੜਾ ਕੀ ਖੜੇ ਆਉਂਦੇ ਆ।
ਹਾਂ, ਸਹੀ ਗੱਲ ਹੈ ਜੀ, 100 ਕਿਲੋਮੀਟਰ ਤੋਂ ਬਾਈ ਕਹਿੰਦਾ ਚੱਲ ਕੇ ਆਉਂਦੇ ਆ ਹਰ ਮੰਡੀ। ਟਰੈਕਟਰ ਦੇਖ ਲਓ, ਕੋਈ ਵੀ ਕਿਸੇ ਵੀ ਭਰਾ ਨੇ ਤੁਸੀਂ ਟਰੈਕਟਰ ਲੈਣਾ ਤਾਂ ਬਾਈ ਦਾ ਫੋਨ ਨੰਬਰ ਤੁਹਾਨੂੰ ਬੋਲਿਆ ਹੀ ਹੈਗਾ, ਸਕਰੀਨ ਤੇ ਵੀ ਪਾ ਦਾਂਗੇ, ਸਿੱਧਾ ਇਹਨਾਂ ਨਾਲ ਸੰਪਰਕ ਕਰ ਲਿਓ। ਹਾਲੈਂਡ ਦੇ ਦਾ ਸਪੈਸ਼ਲਿਸਟ ਹੈ ਇਹ। ਇਹ ਜਿਹੜਾ 3 ਸਪੀਡ ਡਬਲ ਡਿਸਟ੍ਰੀਬਿਊਟਰ ਹੈ ਬਾਈ?
ਹਾਂਜੀ, 3 ਸਪੀਡ ਡਬਲ।
3 ਸਪੀਡ ਹੈ, ਡਬਲ ਡਿਸਟ੍ਰੀਬਿਊਟਰ ਹੈ। ਇਹਨਾਂ ਨੂੰ ਤੁਸੀਂ ਫਿੱਡੇ ਉਹਨਾਂ ਨੂੰ ਤਾਂ ਤੁਸੀਂ ਜਾਣਦੇ ਹੀ ਹੈਗੇ ਹੋ ਤੁਸੀਂ ਆਮ ਪਹਿਲਾਂ ਵੀ, ਬਹੁਤ ਪੁਰਾਣੇ ਆ, ਘੱਟੋ ਘੱਟ 30 ਸਾਲ ਪੁਰਾਣਾ ਕੰਮ ਹੈ ਇਹਨਾਂ ਦਾ। ਪੂਰਾ ਚੰਗਾ ਟਰੈਕਟਰ। ਫਿੱਡੇ, ਆ 14 ਮਾਡਲ ਦਾ ਰੇਟ ਕੀ ਰੱਖਿਆ ਵੀਰੇ?
ਇਹਦੇ 5,25,000 ਮੰਗਦੇ ਆ ਵੀਰੇ।
14 ਮਾਡਲ ਦਾ?
ਹਾਂਜੀ।
ਸੌਦਾ ਕਿੰਨਾ ਕੁ ਹੋਊਗਾ, ਕੀ ਡਿਸਕਾਊਂਟ ਕਰ ਦਿੰਦੇ ਤੁਸੀਂ?
5 ਲੱਖ ਰੁਪਏ ਦੇ ਦਾਂਗੇ ਬਾਈ।
5 ਲੱਖ ਰੁਪਏ ਦੇ, ਬਾਕੀ ਮੌਕੇ ਤੇ ਹੋਰ ਵੀ ਮਾਣ ਤਾਨ ਕਰ ਠੀਕ ਹੈ ਬਾਈ ਜੀ।
ਮਾੜਾ ਮੋਟਾ ਹੋਊਗਾ, ਬਾਹਲਾ ਨਹੀਂ ਹੋ ਸਕਦਾ ਜੀ।
ਅੱਗੇ ਬਾਈ ਕੋਲੇ ਹੈਗਾ ਗਾ 5210, 5210 ਟਰੈਕਟਰ ਹੈ ਬਾਈ ਜੀ, ਇਹ ਵੀ ਪੂਰਾ 2022 ਮਾਡਲ ਹੈ, ਕਿਉਂਕਿ ਟਰੈਕਟਰ ਦੇਖੋ ਆਹ ਨਾ ਜਿਹੜੇ ਚਿੱਟਾਂ ਜਿਹੀਆਂ ਕੰਪਨੀ ਦੀਆਂ ਹੁੰਦੀਆਂ MRF ਵੀ ਬਾਈ ਕਹਿੰਦਾ ਉਵੇਂ ਜਿਵੇਂ ਪਿਆ।
2022 ਮਾਡਲ ਹੈ ਜਮਾਂ ਨਵਾਂ ਟਰੈਕਟਰ। ਆ ਵੀ MRF ਵੀ ਟਾਇਰਾਂ ਦੇ ਉੱਪਰ ਉਵੇਂ ਦੀ।
ਕਿੰਨੇ ਘੰਟੇ ਚੱਲਿਆ ਵੀਰੇ?
ਇਹ 600 ਘੰਟਾ ਚੱਲਿਆ ਜੀ।
ਬਾਈ, ਜੌਂਡੀਅਰ ਦੀ ਖਾਸੀਅਤ ਇਹ ਹੁੰਦੀ ਹੈ, ਜੇ ਕੋਈ ਜ਼ਿਆਦਾ ਟਰੈਕਟਰ ਚੱਲਿਆ ਹੋਵੇ ਨਾ, ਆਹ ਪਲੇਟ ਤੇ ਰੰਗ ਜਿਹੜਾ ਇਹ ਲਹਿ ਜਾਂਦਾ ਹੈਗਾ, ਹਾਂ, ਰਹਿੰਦਾ ਨਹੀਂਗਾ।
ਰਹਿੰਦਾ ਨਹੀਂਗਾ ਜੀ।
ਆ ਨਿਕਲ ਨੁਕਲ ਦੇਖੋ ਰਿਮਾਂ ਦਾ।
ਚਾਰ ਚੁਫੇਰਾ ਗੇੜਾ, ਛਤਰੀ ਛਤਰੀ ਕੰਪਨੀ ਦੀ ਲੱਗੀ ਹੈ ਰੀਜਨਲ।
ਛਤਰੀ ਕੰਪਨੀ ਦੀ ਰੀਜਨਲ ਲੱਗੀ ਹੋਈ ਹੈ।
ਹਾਂਜੀ।
ਠੀਕ ਹੈ ਵੀਰੇ, ਗੇਅਰ ਪ੍ਰੋ ਹੈ ਨਾ?
ਗੇਅਰ ਪ੍ਰੋ ਆ ਜੀ।
ਗੇਅਰ ਪ੍ਰੋ ਆ, ਚਾਰ ਸਪੀਡਾਂ ਚ A, B, C।
Punjab number ਹੈ, ਜਿੰਨੇ ਟਰੈਕਟਰ ਆਪਣੇ ਕੋਲੇ ਹੁੰਦੇ ਆ, ਸਾਰੇ ਪੰਜਾਬ ਨੰਬਰ ਦੇ ਹੁੰਦੇ ਆ ਜੀ।
ਪੰਜਾਬ ਨੰਬਰ ਦੇ ਹੁੰਦੇ ਆ?
ਹਾਂਜੀ, ਹਾਂਜੀ।
ਬਾਹਰ ਦਾ ਨੰਬਰ ਨਹੀਂ ਕੋਈ ਲੈਂਦਾ?
ਨਾ ਜੀ ਨਾ।
ਵੇਟ ਬੂਟ ਟਰੈਕਟਰ ਪੂਰਾ ਫੁੱਲ ਨਵਾਂ ਟਰੈਕਟਰ ਹੈ ਬਾਈ, ਦੇਖ ਲਓ।
ਸਾਰਾ ਕੁਝ ਓਕੇ ਜੀ।
5210 ਗੇਅਰ ਪ੍ਰੋ, ਚਾਰ ਸਪੀਡਾਂ ਵਾਲਾ ਟਰੈਕਟਰ ਹੈ। ਦੇਖੋ ਰਿਮਾਂ ਰੁਮਾਂ ਦਾ ਰੰਗ ਪਿਆ। ਆ ਰਿਮ ਤੇ ਨਾ ਆਹ ਪਰਚੀਆਂ ਜਿਹੀਆਂ ਦੇ, ਅਗਲੇ ਰਿਮ ਤੇ ਦਿਖਾਈ ਸੀ, ਪਿਛਲੇ ਰਿਮ ਤੇ ਵੀ ਉਵੇਂ ਜਿਵੇਂ ਪਈ ਹੈ, ਗੂੰਦ ਜਿਹੀ ਲੱਗੀ ਪਰਚੀਆਂ ਦੀ। ਜਮਾਂ ਹੀ ਨਵਾਂ ਕੋਰਾ ਟਰੈਕਟਰ ਆ ਨਾ। ਕਿੰਨੇ ਘੰਟੇ ਚੱਲਿਆ ਫਿਰ ਜੀ ਇਹ?
600 ਘੰਟਾ ਚੱਲਿਆ ਜੀ।
ਆ ਦੇਖੋ, ਇੰਡੀਕੇਟਰਾਂ ਤੇ ਵੀ ਆਹ ਜਿਹੜਾ ਕੰਪਨੀ ਦੀਆਂ ਜਿਹੜੀਆਂ ਲੂਮੈਕਸ ਦੀਆਂ ਆਉਂਦੀਆਂ ਪਰਚੀਆਂ ਜਿਹੀਆਂ, ਇਹ ਉਵੇਂ ਜਿਵੇਂ ਲੱਗੀਆਂ। ਟੈਂਕੀ ਦੇ ਉੱਤੇ ਵੀ ਦੇਖ ਲਓ, ਸਾਰਾ ਟਰੈਕਟਰ ਜਮਾਂ ਨਵੇਂ, ਪਰਚੀਆਂ ਪਰਚੀਆਂ, ਸੀਟ ਦੇ ਕਾਗਜ਼ ਹਜੇ ਉਵੇਂ ਪਿਆ ਨਾਲ। ਜਮਾਂ ਹੀ ਨਵਾਂ ਟਰੈਕਟਰ।
ਕੰਪਨੀ ਰਿਕਾਰਡ ਚੱਲਿਆ, ਐ ਨਹੀਂ ਕੋਈ ਵੀ ਮੀਟਰ ਪਿੱਛੇ ਹੋਇਆ ਹੋਊਗਾ।
ਹੈ ਜੀ?
ਕੰਪਨੀ ਰਿਕਾਰਡ ਚੱਲਿਆ ਹੋਇਆ ਜੀ।
ਆ ਵੀਡੀਓ ਵਾਲਾ ਕੱਪ ਵੀ ਦੇਖ ਲਓ ਨਾਲ, ਕੰਪਨੀ ਦਾ। ਕਿੰਨੇ ਘੰਟੇ ਚੱਲਿਆ?
600 ਕੁਛ ਘੰਟੇ ਚੱਲਿਆ ਜੀ।
600 ਕੁਛ ਘੰਟੇ ਚੱਲੇ। ਬੇਸ਼ੱਕ ਇਹਨੂੰ ਤਾਂ 200 ਘੰਟੇ ਦੇ ਕਰਕੇ ਲਾ ਦਿੰਦੇ ਬਾਈ, ਤਾਂ ਵੀ ਟਰੈਕਟਰ ਐ ਲੱਗਣਾ ਸੀ ਵੀ ਹਾਂ ਯਾਰ, ਵਾਕਈ ਨਵਾਂ ਟਰੈਕਟਰ ਹੈ। ਦੇਖੋ, ਮੂੰਹ ਵੇਖ ਲਓ ਭਾਵੇਂ ਮਗਰਾੜਾ ਮੂੜਾ ਦੇ ਵਿੱਚ ਇੰਨੀ ਚਮਕਾ ਟਰੈਕਟਰ ਤੇ, ਜਮਾਂ ਨਵਾਂ। ਸੈਲਫ ਤੇ ਸਟਿੱਕਰ ਸੁੱਕਰ ਦੇਖੋ, ਹਾਂ ਉਵੇਂ ਜਿਵੇਂ ਪਿਆ ਸੈਲਫ ਵਾਲੇ ਸਟਿੱਕਰ ਵੀ। ਜਮਾਂ ਨਵਾਂ ਟਰੈਕਟਰ, 500 ਤੇ 10 ਘੰਟਿਆਂ ਤੇ ਸਰਵਿਸ ਹੋਈ ਹੋਈ ਹੈ ਨਾ, ਅੱਗੇ 790 ਤੇ ਹੋਊਗੀ, ਫਿਲਟਰ ਦੇ ਉੱਤੇ ਲਿਖਿਆ ਹੋਇਆ। ਇਹਦਾ ਮੁੱਲ ਕੀ ਰੱਖਿਆ ਬੇਟਾ ਜੀ?
ਇਹਦਾ 785 ਮੰਗਦੇ ਆ ਵੀਰੇ।
7,85,000 ਰੁਪਇਆ। ਨੰਬਰ PB ਕਿੰਨਾ ਹੈ?
PB 10 ਲੁਧਿਆਣੇ ਦਾ ਜੀ।
ਇਹਦਾ ਸੌਦਾ ਕਿੰਨੇ ਦਾ ਹੋਊਗਾ ਜੀ?
ਇਹ 7,65,000 ਦਾ ਦੇਵਾਂਗੇ ਬਾਈ।
7,65,000 ਦਾ ਬਾਈ ਕਹਿੰਦਾ ਟਰੈਕਟਰ ਦੇਵਾਂਗੇ। ਟਰੈਕਟਰ ਤੇ ਚੰਗੀ ਤਰ੍ਹਾਂ ਝਾਤ ਮਾਰ ਲਓ ਬਾਈ ਜੀ। ਇਹ ਤੇ 6 ਲੱਖ ਰੁਪਏ ਦੇ ਲਗਭਗ ਲੋਨ ਹੋ ਜੂ?
ਹਾਂਜੀ, ਹੋ ਜੂਗਾ।
ਬਾਕੀ ਮੌਕੇ ਤੇ ਮਾਣ ਤਾਣ ਹੋਰ ਵੀ ਹੋ ਜੂ ਨਾ?
ਹਾਂਜੀ।
ਬਾਈ ਜਮਾਂ ਨਵਾਂ ਟਰੈਕਟਰ ਆ ਬਾਈ, ਤਲਵੰਡੀ ਭਾਈ ਕੋਲੇ ਪਿੰਡ ਆ ਬਾਈ ਹੋਰਾਂ ਦਾ, ਫਿਰੋਜ਼ਪੁਰ ਡਿਸਟ੍ਰਿਕਟ ਚ, ਫਿੱਡੇ ਪਿੰਡ, ਮਨਜਿੰਦਰ ਸਿੰਘ ਬਾਈ ਦਾ ਨਾਂ ਹੈ। ਅੱਗੇ ਬਾਈ ਕੋਲੇ ਸਪੈਸ਼ਲ ਐਡੀਸ਼ਨ, ਸਪੈਸ਼ਲ ਐਡੀਸ਼ਨ ਦੇ ਬਹੁਤ ਫੋਨ ਆਉਂਦੇ ਆ। ਬਾਈ ਜੀ, ਕਿਹੜਾ ਮਾਡਲ ਹੈ ਇਹ?
ਇਹ 2020 ਹੈ ਜੀ, 21 ਦਾ ਰਜਿਸਟਰ ਆ।
2020 ਮਾਡਲ ਹੈ, ਆਰਸੀ ਜਿਹੜੀ 2021 ਦੀ ਹੈ। ਬਹੁਤ ਭਰਾ ਵੇਚੀ ਜਾਂਦੇ ਆ ਬਣਾ ਕੇ, 2020 ਤੋਂ ਲੱਗਦਾ ਕਾਪੀ 21 ਚ ਬਣੀ ਹੈ, 21 ਬਣਾ ਕੇ ਵੀ ਵੇਚ ਦਿੰਦੇ ਆ।
ਦੋ ਹੀ ਆਪਾਂ ਲਿਖਿਆ 20 ਮਾਡਲ ਆ।
ਪਿਓਰ 20 ਮਾਡਲ, ਟਾਇਰ ਟੂਰ ਨਾਲ ਦੇ ਆ ਵੀਰੇ?
ਸਾਰਾ ਕੁਝ ਨਾਲ ਦੇ ਟਾਇਰ ਬਈ।
ਟਾਇਰ ਨਾਲ ਦੇ ਆ, ਜਮਾ ਕੋਰਾ ਟਰੈਕਟਰ ਹੈ।
ਕਿਤੇ ਚਾਬੀ ਨਹੀਂ ਲੱਗੀ ਟਰੈਕਟਰ ਨੂੰ ਜਮਾ।
ਜਮਾ ਹੀ ਸੋਹਣਾ ਟਰੈਕਟਰ ਫੁੱਲ ਨਾ। ਬਾਈ, ਇਹ ਕਿੰਨੇ ਘੰਟੇ ਚੱਲਿਆ?
ਇਹ 900 ਘੰਟਾ ਚੱਲਿਆ ਵੀਰੇ।
900 ਘੰਟਾ ਜਮਾ। ਇਹਦੇ ਵੀ ਆ ਦੇਖੋ ਸੈਲਫ ਵਾਲੀਆਂ ਆ ਨਾ, ਜਿਹੜਾ ਸਟਿੱਕਰ ਜਿਹਾ ਲੱਗਿਆ ਹੁੰਦਾ, ਇਹ ਵੀ ਉੱਤੇ ਪਿਆ ਉਵੇਂ ਜਮਾ।
ਅੱਜ ਟੱਚ ਉੱਪਰ ਮਾੜਾ ਮੋਟਾ ਉਵੇਂ ਜਿਵੇਂ ਹੀ ਹੈ ਬਾਈ, ਸਾਰਾ ਓਰੀਜਨਲ ਪੇਂਟ ਦਾ ਟਰੈਕਟਰ ਹੈ। 2020 ਮਾਡਲ ਹੈ।
55 ਹਾਰਸ ਪਾਵਰ ਚ, ਰਿਵਰਸ ਪੀਟੀਓ ਵਾਲਾ ਟੌਪ ਮਾਡਲ।
ਕਿੰਨੇ HP ਵਾਲਾ?
55 HP ਵਾਲਾ ਜੀ।
55 HP ਵਾਲਾ ਰਿਵਰਸ ਪੀਟੀਓ, ਟੌਪ ਮਾਡਲ ਹੀ ਆਂਦਾ ਰਿਵਰਸ ਪੀਟੀਓ ਚ। ਇਹ ਬਾਈ ਟਾਵੇਂ ਟਾਵੇਂ ਟਰੈਕਟਰ ਹੀ ਆਇਆ ਇਹ ਟਾਵੇਂ ਟਾਵੇਂ?
ਹੈ। ਹਾਂ, ਇਹ ਬਸ 21 22 ਚ ਬੰਦ ਹੋ ਗਏ ਸੀਗੇ ਜੀ ਇਹ।
21 22 ਚ ਬਾਈ ਕਹਿੰਦਾ ਬੰਦ ਹੋ ਗਏ ਸੀਗੇ। ਟਰੈਕਟਰ ਦੇਖ ਲਓ, ਪੂਰਾ ਚੰਗਾ ਹੈਗਾ। ਸਟਿੱਕਰ ਸਟੁੱਕਰ ਕੰਪਨੀ ਦੇ ਜਿਹੜੇ ਆਉਂਦੇ ਸੀ 3 ਸਾਲ ਦੀ ਵਾਰੰਟੀ ਵਾਲੇ, ਸਾਰਾ ਕੁਝ ਉਵੇਂ ਜਿਵੇਂ ਕੰਪਨੀ ਦੀ ਜਿਹੜੀ ਛਤਰੀ ਛਤਰੀ ਨਾਲ ਸਾਰਾ ਕੁਝ ਉਵੇਂ ਜਿਵੇਂ ਲੱਗਿਆ ਹੋਇਆ। ਡੰਡਾ ਫੱਟੀ ਕਿੱਲੀਆਂ ਤੋਂ ਲੈ ਕੇ ਸਾਰਾ ਕੁਝ ਨਾਲ।
A to Z ਪੂਰਾ ਜੀ।
A to Z ਪੂਰਾ ਸਮਾਨ ਹੈ।
ਮੋਗਾ ਨੰਬਰ ਹੈ ਜੀ।
ਪੂਰਾ ਟਰੈਕਟਰ ਹੈ। 600 ਘੰਟਾ ਚੱਲਿਆ, ਕਿੰਨਾ ਦੱਸਿਆ ਸੀ?
900 ਘੰਟਾ ਜੀ।
900 ਘੰਟਾ ਚੱਲਿਆ ਹੋਇਆ, ਯੂਜੀ ਗੇਅਰ 'ਚ ਹੈ, ਫੁੱਲ ਟੌਪ ਮਾਡਲ ਹੈ, 36 ਦੀ ਸਪੈਸ਼ਲ ਐਡੀਸ਼ਨ, ਸਪੈਸ਼ਲ ਐਡੀਸ਼ਨ ਹੈ। ਜਮਾ ਨਵਾਂ ਟਰੈਕਟਰ ਹੈ 55 HP ਵਾਲਾ। ਆ ਜਾਲੀਆਂ ਜੂਲੀਆਂ ਦੇਖੋ, 20 21 ਮਾਡਲ 'ਚ ਆਈਆਂ ਨੇ, ਹਨਾ?
ਹਾਂਜੀ ਹਾਂਜੀ।
ਬਾਹਲੀ ਵੱਡੀ ਗੱਲ ਤਾਂ ਇਹ ਵੀ ਰਿਵਰਸ ਪੀਟੀਓ ਵਾਲਾ 36 30 ਬਹੁਤ ਘੱਟ ਮਿਲਦਾ ਕੰਪਨੀ ਦੀ। ਆ ਦੇਖੋ, ਕਿੱਲੀ ਆ ਵੀ ਨਾਲ ਪਾਈ ਹੋਈ ਹੈ ਬਾਈ ਉਹਨਾਂ ਨੇ। ਪੂਰਾ ਨਵਾਂ ਟਰੈਕਟਰ ਹੈ। ਇਹਨਾਂ ਟਰੈਕਟਰਾਂ ਸੰਬੰਧੀ ਬਾਈ ਦਾ ਦੁਬਾਰੇ ਫੋਨ ਨੰਬਰ ਬੋਲਦੇ ਆਪਾਂ। ਬਾਈ ਹੋਰਾਂ ਕੋਲੇ ਘਰੇ ਵੀ ਟਰੈਕਟਰ ਹੁੰਦੇ ਆ, 10 12 ਟਰੈਕਟਰ ਘਰੇ ਵੀ ਖੜੇ ਹੋਣਗੇ। ਇਹਨਾਂ ਨਾਲ ਕੋਈ ਵੀ ਟਰੈਕਟਰ ਕਿਸੇ ਭਰਾ ਨੇ ਲੈਣਾ ਤਾਂ ਹਾਂਜੀ?
56 20 ਵੀ ਟੂ ਵੀਲ ਖੜਾ ਘਰੇ। 56 20 ਟੂ ਵੀਲ ਖੜਾ, 22 ਮਾਡਲ ਘਰੇ ਜੀ।
ਠੀਕ ਹੈ ਜੀ।
ਹਾਂ, ਨਵਾਂ ਟਰੈਕਟਰ ਜਮਾ, 500 ਘੰਟਾ ਚੱਲਿਆ ਉਹ ਵੀ।
ਠੀਕ ਹੈ।
ਹਾਂ।
ਬੇਟੇ ਬਾਈ, ਆਪਦਾ ਫੋਨ ਨੰਬਰ ਤੇ ਐਡਰੈਸ ਦੁਬਾਰਾ ਬੋਲ ਦਿਓ।
ਫੋਨ ਨੰਬਰ ਹੈਗਾ 98141 67831।
ਹਾਂਜੀ। ਹਾਂਜੀ।
ਪਿੰਡ ਫਿੱਡੇ, ਤਲਵੰਡੀ ਭਾਈ ਕੋਲ ਜੀ।
ਤਲਵੰਡੀ ਭਾਈ ਕੋਲ, ਡਿਸਟ੍ਰਿਕਟ ਫਿਰੋਜ਼ਪੁਰ ਪੈਂਦਾ ਨਾ?
ਡਿਸਟ੍ਰਿਕਟ ਫਿਰੋਜ਼ਪੁਰ, ਹਾਂਜੀ।
ਹਾਂ, ਤਲਵੰਡੀ ਸਾਬੋ ਤੋਂ 115 ਕਿਲੋਮੀਟਰ ਪੈਂਦਾ।
ਤਲਵੰਡੀ ਸਾਬੋ ਤੋਂ 115 ਜੀ।
ਉੱਥੇ ਵੀ ਟਰੈਕਟਰ ਦੇਖ ਸਕਦਾ ਬਾਈ, ਉੱਥੇ ਲੈ ਜਾਓ ਟਰੈਕਟਰ।
ਘਰੇ ਹੁੰਦੇ ਆ ਟਰੈਕਟਰ ਜੀ, ਇੱਥੋਂ ਮੰਡੀ ਤੋਂ ਵੀ ਘਰੇ ਹੀ ਜਾਂਦੇ ਆ ਕਿ ਇੱਥੇ ਨਹੀਂ ਰੋਕ ਕੇ ਜਾਂਦੇ ਸੀ।
ਠੀਕ ਹੈ।
ਹਾਂ।
ਬਾਈ ਜੀ, ਜੇ ਕੋਈ ਤੁਹਾਨੂੰ ਦੁਬਾਰਾ ਆਪਾਂ ਬਾਈ ਦਾ ਐਡਰੈਸ, ਫੋਨ ਨੰਬਰ ਸਾਰਾ ਕੁਝ ਬੋਲਤਾ, ਸਾਰੇ ਟਰੈਕਟਰ ਤੇ ਲੋਨ ਹੋ ਜੂ, ਸਾਰਿਆਂ ਦੇ ਵਿੱਚ ਹੀ ਪੁਰਾਣੇ ਟਰੈਕਟਰ ਕੱਟੇ ਜਾਣਗੇ, ਬਾਈ ਕਹਿੰਦਾ ਚੰਗੀ ਕੰਡੀਸ਼ਨ ਦੇ।
ਤਕਰੀਬਨ ਕਿ ਆਪਣੇ ਕੋਲੇ ਸਾਰੇ ਪੰਜਾਬ ਨੰਬਰ ਦੇ ਟਰੈਕਟਰ ਹੀ ਹੁੰਦੇ ਆ, ਕੋਈ ਬਾਹਰ ਦਾ ਨੰਬਰ ਟਰੈਕਟਰ ਨਹੀਂ ਹੁੰਦਾ।
ਠੀਕ ਹੈ ਬਾਈ ਜੀ, ਵੀਡੀਓ ਚੰਗੀ ਲੱਗੀ ਤਾਂ ਬਾਈ ਜੀ ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਆਪਣੇ ਪੇਜ ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰ ਲਓ। ਟਰੈਕਟਰਾਂ ਸੰਬੰਧੀ ਬਾਈ ਤੋਂ ਜਾਣਕਾਰੀ ਲੈ ਲਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਰੱਬ ਰਾਖਾ ਜੀ।